ਪਿਓ ਦੇ ਕੀਤੇ ਮਾੜੇ ਕਰਮਾਂ ਦਾ ਫਲ ਗਾਂਹ ਜਵਾਕਾਂ ਨੂੰ ਭੁਗਤਣਾ ਪਿਆ। ਪਿਓ 35 ਕਿੱਲਿਆਂ ਦਾ ਮਾਲਕ ਸੀ, ਆਪਦੇ ਪੁੱਤਰਾਂ ਪਿੱਛੇ ਬੜੀ ਮਿਹਨਤ ਕੀਤੀ, ਪਰ ਪਿਓ ਨੇ ਇਹੋ ਜਿਹਾ ਕਿਹੜਾ ਮਾੜਾ ਕਰਮ ਕੀਤਾ ਜਾਂ ਮਾਂ ਨੇ ਇਹੋ ਜਿਹਾ ਕਿਹੜਾ ਮਾੜਾ ਕੰਮ ਕਰ ਦਿੱਤਾ ਕਿ ਅੱਜ ਉਹਨਾਂ ਕੋਲੇ ਮਰਲਾ ਵੀ ਜ਼ਮੀਨ ਨਹੀਂ ਰਹਿ ਗਈ। 35 ਕਿੱਲਿਆਂ ਦੇ ਮਾਲਕ ਦਾ ਪੁੱਤ ਅੱਜ ਪਿੰਡ ਚੋਂ ਮੰਗ ਕੇ ਰੋਟੀ ਖਾਂਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਕਹਾਣੀ ਆ, ਇਹ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਸਾਡੇ ਤੱਕ ਪਹੁੰਚਾਈ ਆ ਤੇ ਅਸੀਂ ਤੁਹਾਡੇ ਨਾਲ ਕਰਨ ਲੱਗੇ ਆ ਸਾਂਝੀ। ਆਜੋ ਕਰਦੇ ਆ ਸ਼ੁਰੂਆਤ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਆ 1959 ਤੋਂ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਤੋਂ ਇਹ ਪਿੰਡ ਸਿਰਫ 4 ਕਿਲੋਮੀਟਰ ਦੀ ਦੂਰੀ ਤੇ ਆ। ਜਿਸ ਪਿੰਡ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਆ, ਉਸ ਪਿੰਡ ਦੇ ਵਿੱਚ ਇੱਕ ਸ਼ਾਹਾਂ ਦਾ ਪਰਿਵਾਰ ਰਹਿੰਦਾ ਸੀਗਾ। ਜਿਹੜਾ ਸ਼ਾਹ ਹੁੰਦਾ ਆ, ਜਦੋਂ ਉਹ 16-17 ਸਾਲਾਂ ਦਾ ਹੁੰਦਾ ਆ ਤਾਂ ਉਦੋਂ ਕੀ ਹੁੰਦਾ ਆ, ਉਹਦਾ ਇੱਕ ਮਾਮਾ ਸੀਗਾ ਜਿਹਨੂੰ ਕਿ ਭਲਵਾਨ ਭਲਵਾਨ ਕਹਿੰਦੇ ਸੀ, ਕਿ ਵੈਸੇ ਉਹ ਕਦੇ ਘੁਲਿਆ ਘਲਿਆ ਤਾਂ ਹੈ ਨਹੀਂ ਸੀਗਾ, ਵੈਸੇ ਉਹਦੇ ਪਿੰਡ ਦੇ ਵਿੱਚ ਨਾਂ ਪਿਆ ਸੀਗਾ ਕਿ ਭਲਵਾਨ ਭਲਵਾਨ ਆ। ਜਿਹੜਾ ਹੁਣ ਸ਼ਾਹ ਦਾ ਮਾਮਾ ਸੀਗਾ, ਉਹ ਦੋ ਨੰਬਰ ਦੇ ਕੰਮ ਵੀ ਕਰ ਲੈਂਦਾ ਹੁੰਦਾ ਸੀਗਾ। ਉਹ ਕੀ ਕਰਦਾ ਹੁੰਦਾ ਸੀਗਾ ਕਿ ਪਿੰਡ ਚੋਂ ਕੋਈ ਜਵਾਕ ਇਕੱਲਾ ਦੇਖ ਲਿਆ ਕਿਤੇ ਖੇਡਦਾ, ਉਹਦੇ ਅੜਿੱਕੇ ਆ ਗਿਆ ਤਾਂ ਉਹ ਚੱਕ ਕੇ ਗਾਂਹ ਕਿਤੇ ਹੋਰ ਵੇਚ ਦਿੰਦਾ ਹੁੰਦਾ ਸੀਗਾ। ਕਿਉਂਕਿ ਇਹ ਗੱਲ 1959 ਸੰਨ ਦੀ ਆ, ਉਦੋਂ ਨਾ ਤਾਂ ਮੋਬਾਈਲ ਸੀ, ਨਾ ਹੀ ਕੋਈ ਸੋਸ਼ਲ ਮੀਡੀਆ ਸੀ, ਨਾ ਹੀ ਉਹ ਲੋਕਾਂ ਨੂੰ ਕੁਝ ਪਤਾ ਲੱਗਦਾ ਸੀ ਵੀ ਸਾਡਾ ਜਵਾਕ ਕੌਣ ਚੁੱਕ ਕੇ ਲੈ ਗਿਆ, ਕਿਵੇਂ ਚੁੱਕ ਕੇ ਲੈ ਗਿਆ। ਲੋਕ ਉਦੋਂ ਬਹੁਤ ਭੋਲੇ ਹੁੰਦੇ ਸੀਗੇ। ਇਸੇ ਤਰ੍ਹਾਂ ਕੀ ਹੁੰਦਾ ਕਿ ਜਿਹੜਾ ਸ਼ਾਹ ਹੁੰਦਾ, ਉਹ ਆਪਦੇ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਹੁੰਦਾ ਤੇ ਸ਼ਾਹ ਕੋਲੇ 35-36 ਕਿੱਲੇ ਜ਼ਮੀਨ ਦੇ ਹੁੰਦੇ ਆ। ਤੇ ਜਦੋਂ ਸ਼ਾਹ 17 ਕੁ ਸਾਲਾਂ ਦਾ ਹੁੰਦਾ ਆ ਤੇ ਜਿਹੜਾ ਇਹਦਾ ਮਾਮਾ ਸੀ ਸ਼ਾਹ ਦਾ, ਉਹਨੇ ਕੀ ਕੀਤਾ, ਉਹਨੇ ਵਲਟੋਹੇ ਵਾਲੀ ਸਾਈਡ ਤੋਂ ਕਿਸੇ ਪਿੰਡ ਦੇ ਵਿੱਚੋਂ ਬਾਹਰ ਖੇਡਦਾ ਪਿਆ ਸੀ ਜਵਾਕ ਤੇ ਉਹ ਜਵਾਕ ਚੱਕ ਲਿਆਂਦਾ। ਉਹ ਜਵਾਕ ਸਿਰਫ 10 ਕੁ ਸਾਲ ਦੀ ਉਮਰ ਦਾ ਸੀਗਾ। ਉਹ ਜਵਾਕ ਲਿਆ ਕੇ ਸ਼ਾਹ ਦੇ ਮਾਮੇ ਨੇ ਸ਼ਾਹ ਨੂੰ ਦੇ ਦਿੱਤਾ ਵੀ ਤੂੰ ਕੱਲਾ ਕੱਲਾ ਹੈਗਾ, 16-17 ਸਾਲਾਂ ਦਾ ਹਜੇ ਹੈਗਾ ਤੂੰ, ਤੇ ਤੂੰ ਇਹਨੂੰ ਨੌਕਰ ਬਣਾ ਕੇ ਰੱਖ ਤੇ ਇਹ ਸਾਰੀ ਉਮਰ ਤੁਹਾਡਾ ਕੰਮ ਕਰੂਗਾ ਤੇ ਨਾਲੇ ਤੁਹਾਨੂੰ ਤਨਖਾਹ ਦੇਣੀ ਪਊਗੀ, ਰੋਟੀਆਂ ਤੇ ਕੰਮ ਕਰੀ ਚੱਲੂਗਾ। ਚਲੋ ਜੀ, ਸ਼ਾਹ ਨੇ ਮਾਮੇ ਪਿੱਛੇ ਲੱਗ ਕੇ ਜਿਹੜਾ ਉਹ ਜਵਾਕ ਸੀ 10 ਸਾਲਾਂ ਦਾ, ਉਹਨੂੰ ਆਪਦੇ ਘਰੇ ਰੱਖ ਲਿਆ। ਜਦੋਂ ਮਾਮਾ ਸ਼ਾਹ ਦੇ ਘਰੇ ਉਸ ਬੱਚੇ ਨੂੰ ਛੱਡ ਕੇ ਚਲਾ ਜਾਂਦਾ 10 ਸਾਲਾਂ ਦੇ ਨੂੰ, ਉਸ ਤੋਂ ਬਾਅਦ ਜਿਹੜਾ ਸ਼ਾਹ ਹੁੰਦਾ ਜਾਂ ਜਿਹੜਾ ਸ਼ਾਹ ਦਾ ਪਿਓ ਹੁੰਦਾ, ਉਹ ਇਹ ਗੱਲ ਪੁੱਛਦਾ ਵੀ ਕਾਕਾ ਤੇਰਾ ਨਾਮ ਕੀ ਆ? ਉਹ ਕਹਿੰਦਾ ਵੀ ਮੇਰਾ ਨਾਮ ਹੈਗਾ ਦੇਬਾ। ਚਲੋ ਜੀ, ਇਹ ਸਾਰੇ ਉਹਨੂੰ ਦੇਬਾ ਦੇਬਾ ਕਹਿਣਾ ਸ਼ੁਰੂ ਕਰ ਦਿੰਦੇ ਆ। ਜਿਹੜਾ ਦੇਬਾ ਹੁੰਦਾ, ਉਹ 5-10 ਦਿਨ ਦਾ ਬਹੁਤ ਰੋਂਦਾ ਵਿਚਾਰਾ, ਆਪਦੇ ਮਾਂ ਪਿਓ ਨੂੰ ਯਾਦ ਕਰਦਾ ਵੀ ਮੈਂ ਕਿੱਥੇ ਆ ਗਿਆ। ਚਲੋ ਜੀ, ਸ਼ਾਹ ਹੋਰੀਂ ਉਹਨੂੰ ਵਰਚਾ ਵਰਚੂ ਕੇ ਕੰਮਾਂ ਦੇ ਵਿੱਚ ਲਾ ਲਿਆ ਤੇ ਹੌਲੀ ਹੌਲੀ ਦੇਬੇ ਨੇ ਉੱਥੇ ਜੀ ਲਾ ਲਿਆ। ਜਦੋਂ ਦੇਬੇ ਨੇ ਉੱਥੇ ਜੀ ਲਾ ਲਿਆ ਜੀ, ਜਿਹੜਾ ਦੇਬਾ ਸੀਗਾ ਉਹ ਬਹੁਤ ਕੰਮ ਕਰਨ ਲੱਗ ਗਿਆ। ਹੁਣ ਸ਼ਾਹ 16-17 ਸਾਲਾਂ ਦਾ, ਜਦੋਂ ਸ਼ਾਹ 22 ਕੁ ਸਾਲਾਂ ਦਾ ਹੋਇਆ ਤੇ ਸ਼ਾਹ ਦੇ ਪਿਓ ਨੇ ਸ਼ਾਹ ਦਾ ਵਿਆਹ ਕਰ ਦਿੱਤਾ। ਜਦੋਂ ਸ਼ਾਹ ਦਾ ਵਿਆਹ ਹੋ ਗਿਆ ਤੇ ਜਿਹੜੀ ਸ਼ਾਹ ਦੀ ਘਰ ਵਾਲੀ ਆ ਗਈ, ਉਹਨੂੰ ਪਿੰਡ 'ਚ ਸ਼ਾਹਣੀ ਸ਼ਾਹਣੀ ਕਹਿੰਦੇ ਸੀ, ਆਂਢ ਗੁਆਂਢ ਦੇ ਲੋਕ ਵੀ ਉਹਨੂੰ ਸ਼ਾਹਣੀ ਹੀ ਕਹਿੰਦੇ ਸੀਗੇ। ਚਲੋ ਜੀ, ਸ਼ਾਹਣੀ ਜਦੋਂ ਆਈ, ਉਸ ਤੋਂ ਬਾਅਦ ਸ਼ਾਹਣੀ ਦੇ ਘਰੇ ਪੰਜ ਬੱਚੇ ਪੈਦਾ ਹੋਏ, ਦੋ ਕੁੜੀਆਂ ਤੇ ਤਿੰਨ ਮੁੰਡੇ ਪੈਦਾ ਹੋਏ। ਹੁਣ 35-36 ਕਿੱਲੇ ਜ਼ਮੀਨ ਸੀਗੀ, ਪਿੰਡ ਦੇ ਵਿੱਚ ਪੂਰੀ ਤੂਤੀ ਬੋਲ ਸੀ, ਸ਼ਾਹ ਸ਼ਾਹ ਵੱਜਦੀ ਸੀ ਸਾਰੇ ਪਾਸੇ। ਚਲੋ, ਜਿਹੜਾ ਦੇਬਾ ਸੀਗਾ ਉਹ ਵੀ ਹੌਲੀ ਹੌਲੀ ਗੱਭਰੂ ਹੁੰਦਾ ਗਿਆ। ਜਿਹੜਾ ਦੇਬਾ ਸੀਗਾ ਉਹ ਕੰਮ ਬਹੁਤ ਕਰਦਾ ਸੀਗਾ ਤੇ ਇੱਕ ਘੱਟੋ ਘੱਟ ਦਾ ਕੱਦ 6 ਫੁੱਟ ਤੋਂ ਪਲੱਸ ਸੀਗਾ। ਹੁਣ 35-36 ਕਿੱਲੇ ਉਹਨੇ ਜ਼ਮੀਨ ਵੀ ਸਾਂਭਿਆ ਕਰਨੀ ਸ਼ਾਹ ਕੀ, ਕਿਸੇ ਨੂੰ ਪਾਣੀ ਲਾ, ਕਿਸੇ ਨੂੰ ਖਾਦ ਪਾ, 8-10 ਡੰਗਰ ਹੁੰਦੇ ਸੀ ਸ਼ਾਹ ਕੇ, ਕਦੇ ਉਹ ਡੰਗਰਾਂ ਨੂੰ ਚਰਾ ਕੇ ਲਿਆਇਆ ਕਰੇ, ਫਿਰ ਸ਼ਾਮ ਨੂੰ ਪੱਠੇ ਵੱਢ ਕੇ ਲਿਆਇਆ ਕਰੇ, ਫਿਰ ਗੋਹਾ ਸਿੱਟਿਆ ਕਰੇ, ਜਾਣੀ ਕਿ ਇੱਕ ਮਿੰਟ ਵੀ ਉਹ ਵਿਹਲਾ ਨਹੀਂ ਸੀ ਬਹਿੰਦਾ। ਇਸ ਗੱਲ ਦਾ ਸਾਰੇ ਪਿੰਡ ਨੂੰ ਪਤਾ ਸੀਗਾ ਜਿਹੜਾ ਦੇਬਾ ਉਹ ਕੰਮ ਬਹੁਤ ਕਰਦਾ। ਜਦੋਂ ਦੇਬਾ 26-27 ਸਾਲ ਦਾ ਹੁੰਦਾ ਤਾਂ ਉਦੋਂ ਕੀ ਹੁੰਦਾ ਕਿ ਜਿੱਥੇ ਦੇਬਾ ਰਹਿੰਦਾ ਸੀਗਾ ਉਸ ਪਿੰਡ ਦਾ ਇੱਕ ਮਜ਼੍ਹਬੀ ਸਿੱਖ ਸੀਗਾ, ਜਿਹੜਾ ਕਿ ਉਸ ਟਾਈਮ ਦੇ ਵਿੱਚ ਟਾਂਗਾ ਚਲਾਉਂਦਾ ਹੁੰਦਾ ਸੀ ਤੇ ਸੰਗਰਾਂਦ ਵਾਲੇ ਦਿਨ ਸੰਗਤ ਨੂੰ ਉਹ ਟਾਂਗੇ ਤੇ ਬਾਬਾ ਬੁੱਢਾ ਸਾਹਿਬ ਲੈ ਕੇ ਜਾਂਦਾ ਹੁੰਦਾ ਸੀਗਾ। ਚਲੋ ਜੀ, ਇੱਕ ਦਿਨ ਉਹ ਮਜ਼੍ਹਬੀ ਸਿੱਖ ਜਿਹੜਾ ਹੁੰਦਾ ਉਹ ਰਿਸ਼ਤੇਦਾਰੀ ਵਿੱਚ ਗਿਆ ਹੁੰਦਾ ਵਲਟੋਹੇ ਵਾਲੀ ਸਾਈਡ ਤੇ, ਤੇ ਉਧਰੋਂ ਸੰਗਰਾਂਦ ਵਾਲੇ ਦਿਨ ਆ ਰਿਹਾ ਹੁੰਦਾ ਤੇ ਉਹ ਸੋਚਦਾ ਵੀ ਚੱਲ ਬਾਬਾ ਬੁੱਢਾ ਸਾਹਿਬ ਮੱਥਾ ਟੇਕ ਕੇ ਫਿਰ ਪਿੰਡ ਨੂੰ ਲੰਘ ਚੱਲੂੰਗਾ। ਜਦੋਂ ਉਹ ਵਲਟੋਹੇ ਵਾਲੀ ਸਾਈਡ ਤੋਂ ਆ ਰਿਹਾ ਹੁੰਦਾ ਟਾਂਗਾ ਲੈ ਕੇ, ਤੇ ਰਸਤੇ ਦੇ ਵਿੱਚ ਉਹਨੂੰ ਦੋ ਜਨਾਨੀਆਂ ਮਿਲ ਜਾਂਦੀਆਂ ਨੇ। ਜਿਹੜੀਆਂ ਦੋ ਔਰਤਾਂ ਮਿਲ ਜਾਂਦੀਆਂ ਨੇ, ਉਹ ਟਾਂਗੇ ਵਾਲੇ ਨੂੰ ਕਹਿੰਦੇ, ਭਰਾਵਾ ਮੈਨੂੰ ਨਾਲ ਲੈ ਚੱਲ, ਅਸੀਂ ਬਾਬਾ ਬੁੱਢਾ ਸਾਹਿਬ ਜਾਣਾ ਮੱਥਾ ਟੇਕਣ ਵਾਸਤੇ। ਚਲੋ ਜੀ, ਜਿਹੜਾ ਟਾਂਗੇ ਵਾਲਾ ਹੁੰਦਾ ਉਹ ਉਹਨਾਂ ਦੋਨਾਂ ਔਰਤਾਂ ਨੂੰ ਟਾਂਗੇ ਤੇ ਬਿਠਾ ਲੈਂਦਾ। ਹੁਣ ਉਹ ਦੋਨੇ ਔਰਤਾਂ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੀਆਂ ਨੇ। ਇੱਕ ਔਰਤ ਦੂਜੀ ਔਰਤ ਨੂੰ ਕਹਿੰਦੀ ਹੈ ਵੀ ਭੈਣੇ, 10 ਕੁ ਦਿਨ ਹੋ ਗਏ ਵੀ ਸਾਡਾ ਜਵਾਕ ਚੱਕਿਆ ਗਿਆ, ਅਸੀਂ ਬਹੁਤ ਲੱਭਿਆ ਇੱਧਰ ਉੱਧਰ, ਸਾਨੂੰ ਤਾਂ ਨਹੀਂ ਕਿਤੇ ਲੱਭਿਆ, ਤੇ ਮੈਂ ਤਾਂ ਹੁਣ ਬਾਬਾ ਬੁੱਢਾ ਸਾਹਿਬ ਚੱਲੀ ਆਂ ਮੱਥਾ ਟੇਕਣ, ਕਿਤੇ ਵਾਹਿਗੁਰੂ ਦੀ ਕਿਰਪਾ ਜੇ ਕਿਤੇ ਲੱਭ ਜੇ। ਤਾਂ ਦੂਜੀ ਔਰਤ ਅੱਗੋਂ ਬੋਲਦੀ ਆ, ਭੈਣੇ ਮੈਂ ਤੈਨੂੰ ਕੀ ਦੱਸਾਂ, ਮੇਰੇ ਪੁੱਤ ਗਵਾਚੇ ਨੂੰ ਤਾਂ 15-16 ਸਾਲ ਹੋ ਗਏ, ਅਸੀਂ ਵੀ ਬਹੁਤ ਭਾਲਿਆ, ਸਾਨੂੰ ਤਾਂ ਕਿਤੇ ਥਿਆਇਆ ਨਹੀਂ। ਉਹ ਦੋਨੇ ਔਰਤਾਂ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਤੇ ਟਾਂਗੇ ਵਾਲਾ ਟਾਂਗੇ ਤੇ ਬੈਠਾ ਸਾਰਾ ਕੁਝ ਸੁਣ ਰਿਹਾ ਹੁੰਦਾ। ਓਨੇ ਟਾਈਮ ਨੂੰ ਇੱਕ ਬੰਦਾ ਕੋਲੋਂ ਲੰਘ ਰਿਹਾ ਹੁੰਦਾ, ਤਾਂ ਜਿਹੜੀ ਦੂਜੀ ਔਰਤ ਹੁੰਦੀ ਆ ਉਹ ਕਹਿੰਦੀ, ਜੇ ਅੱਜ ਮੇਰਾ ਪੁੱਤ ਹੁੰਦਾ ਤੇ ਐਡਾ ਉਹਨੇ ਉੱਚਾ ਲੰਮਾ ਹੋਣਾ ਸੀ ਤੇ ਇਹੋ ਜਿਹਾ ਹੋਣਾ ਸੀਗਾ। ਜਦੋਂ ਔਰਤ ਦੇ ਮੂੰਹੋਂ ਇਹ ਗੱਲ ਨਿਕਲੀ, ਜਿਹੜਾ ਟਾਂਗੇ ਵਾਲਾ ਸੀ ਉਹਨੇ ਧੌਣ ਘੁਮਾ ਕੇ ਦੇਖਿਆ ਉਸ ਬੰਦੇ ਵੱਲ, ਤਾਂ ਟਾਂਗੇ ਵਾਲਾ ਫੱਟ ਦੇਣੇ ਬੋਲ ਪੈਂਦਾ, ਕਹਿੰਦਾ, ਭੈਣੇ ਵੀ ਸਾਡੇ ਪਿੰਡ 'ਚ ਵੀ ਇੱਕ ਇਹੋ ਜਿਹਾ ਬੰਦਾ ਹੈਗਾ ਜਿਹੜਾ ਕਿ ਐਡੇ ਹੀ ਕੱਦ ਦਾ ਤੇ ਇਹੋ ਜਿਹਾ ਉਹਦਾ ਮੂੰਹ ਮੱਥਾ ਆ, ਤੇ ਉਹ ਸ਼ਾਹਾਂ ਦੇ ਨਾਲ ਸੀਰੀ ਲੱਗਾ ਹੋਇਆ, ਉਹ 10 ਕੁ ਸਾਲਾਂ ਦਾ ਸੀ ਜਦੋਂ ਸਾਡੇ ਪਿੰਡ ਦੇ ਵਿੱਚ ਆਇਆ। ਜਿਹੜੀ ਉਹ ਔਰਤ ਸੀਗੀ, ਜਦੋਂ ਉਹਨੇ ਇੰਨੀ ਗੱਲ ਸੁਣੀ, ਉਹ ਕਹਿੰਦੀ, ਵੀਰਾ ਜੇ ਤੂੰ ਮੈਨੂੰ ਉਹ ਮੁੰਡੇ ਨਾਲ ਮਿਲਾ ਦੇ, ਵੀ ਇੱਕ ਵਾਰੀ ਵਿਖਾ ਦੇ, ਵੀ ਸਾਨੂੰ ਪਤਾ ਲੱਗ ਜੇ ਵੀ ਮੇਰਾ ਮੁੰਡਾ ਜਾਂ ਕੋਈ ਹੋਰ ਆ, ਵੀ ਸ਼ੱਕ ਤਾਂ ਨਿਕਲ ਜੇ ਹਨਾ। ਚਲੋ ਟਾਂਗੇ ਵਾਲਾ ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਬਾਬਾ ਬੁੱਢਾ ਸਾਹਿਬ ਮੱਥਾ ਟੇਕ ਲਓ, ਉਸ ਤੋਂ ਬਾਅਦ ਮੈਂ ਪਿੰਡ ਨੂੰ ਹੀ ਜਾਣਾ ਤੇ ਤੁਸੀਂ ਵੀ ਨਾਲ ਚੜ੍ਹ ਚੱਲੇ ਜੀ, ਮੈਂ ਤੁਹਾਨੂੰ ਉੱਥੇ ਵਿਖਾ ਦੂੰਗਾ, ਉਹ ਸਾਡੇ ਘਰ ਦੇ ਕੋਈ ਟੱਪਦਾ ਪੱਠੇ ਜਦੋਂ ਲੈਣ ਜਾਂਦਾ। ਚਲੋ ਜੀ, ਬਾਬਾ ਬੁੱਢਾ ਸਾਹਿਬ ਉਹ ਦੋਨੇ ਔਰਤਾਂ ਮੱਥਾ ਟੇਕ ਕੇ ਉਹ ਦੋਨੇ ਔਰਤਾਂ ਹੀ ਟਾਂਗੇ ਤੇ ਬਹਿ ਜਾਂਦੀਆਂ ਨੇ ਤੇ ਤੁਰ ਪੈਂਦੀਆਂ ਨੇ। ਜਿਹੜਾ ਮਜ਼੍ਹਬੀ ਸਿੱਖ ਜਦੋਂ ਪਿੰਡ ਦੇ ਵਿੱਚ ਐਂਟਰੀ ਕਰਦਾ ਤੇ ਅੱਗੋਂ ਦੇਬਾ ਪੱਠੇ ਲੈ ਕੇ ਆ ਰਿਹਾ ਹੁੰਦਾ ਉਸੇ ਟਾਈਮ ਹੀ। ਤਾਂ ਜਦੋਂ ਦੇਬਾ ਉਸ ਔਰਤ ਨੂੰ ਦੇਖਦਾ ਤਾਂ ਦੇਬਾ ਪਛਾਣ ਲੈਂਦਾ ਤਾਂ ਮੇਰੀ ਮਾਂ ਆ। ਦੇਬਾ ਭੱਜ ਕੇ ਜਾ ਕੇ ਗਲ ਨਾਲ ਚਿੰਬੜ ਜਾਂਦਾ, ਉੱਚੀ ਉੱਚੀ ਰੋਣ ਲੱਗ ਜਾਂਦਾ। ਜਿਹੜੀ ਦੇਬੇ ਦੀ ਮਾਂ ਸੀ ਉਹਨੇ ਵੀ ਫੱਟ ਦੇਣੇ ਪਛਾਣ ਲਿਆ। ਤੁਹਾਨੂੰ ਪਤਾ ਜਿਹੜੀਆਂ ਆਂਦਰਾਂ ਹੁੰਦੀਆਂ ਨੇ, ਆਂਦਰਾਂ ਨੂੰ ਤਾਂ ਮਾਵਾਂ ਮਿੰਟ 'ਚ ਪਛਾਣ ਲੈਂਦੀਆਂ ਵੀ ਇਹ ਮੇਰਾ ਬੱਚਾ, ਕਿਹਦਾ ਬੱਚਾ, ਹਨਾ। ਚਲੋ ਜੀ, ਰੋਣ ਲੱਗ ਗਈ ਉੱਚੀ ਉੱਚੀ ਮਾਂ ਪੁੱਤ। ਤੇ ਉਸ ਤੋਂ ਬਾਅਦ ਕੀ ਹੋਇਆ, ਫਿਰ ਦੇਬਾ ਆਪਦੀ ਮਾਂ ਨੂੰ ਸ਼ਾਹਾਂ ਦੇ ਘਰ ਲੈ ਗਿਆ ਵੀ ਮੈਂ ਇੱਥੇ ਕੰਮ ਕਰਦਾ, ਇੱਥੇ ਮੈਂ ਨੌਕਰ ਲੱਗਾ ਹੋਇਆ। ਮਾਂ ਪੁੱਛਦੀ, ਪੁੱਤ ਤੂੰ ਇੱਥੇ ਕਿਵੇਂ ਆਇਆ? ਤਾਂ ਦੇਬਾ ਆਪਦੀ ਮਾਂ ਨੂੰ ਦੱਸਦਾ ਕਿ ਮਾਂ, ਮੈਂ ਬਾਹਰ ਖੇਡਦਾ ਪਿਆ ਸੀ ਗਲੀ ਦੇ ਵਿੱਚ ਤੇ ਜਿਹੜਾ ਇਹਨਾਂ ਦਾ ਮਾਮਾ ਸੀਗਾ ਮੈਨੂੰ ਉਹ ਚੱਕ ਕੇ ਇੱਥੇ ਲੈ ਆਇਆ ਸੀ, ਫਿਰ ਉਹ ਛੱਡ ਗਿਆ, ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੇਰਾ ਪਿੰਡ ਕਿਹੜੇ ਪਾਸੇ ਆ, ਨਾ ਮੈਨੂੰ ਪਿੰਡ ਦਾ ਨਾਮ ਪਤਾ ਸੀ, ਨਾ ਕੁਛ ਪਤਾ ਸੀ। ਥੋੜ੍ਹੇ ਦਿਨ ਮੈਂ ਰੋਂਦਾ ਰੂੰਦਾ ਰਿਹਾ, ਬਾਅਦ 'ਚ ਮੈਂ ਇੱਥੇ ਜੀ ਲਾ ਲਿਆ ਤੇ ਮੈਂ ਇੱਥੇ ਕੰਮ ਕਰਨ ਲੱਗ ਗਿਆ। ਚਲੋ ਜੀ, ਜਿਹੜੇ ਸ਼ਾਹ ਹਰੀ ਸੀਗੇ, ਜਦੋਂ ਮਾਂ ਨੇ ਸ਼ਾਹ ਨਾਲ ਗੱਲ ਕੀਤੀ, ਸ਼ਾਹਣੀ ਨਾਲ ਗੱਲ ਕੀਤੀ ਵੀ ਭਈ ਤੁਸੀਂ ਮੇਰਾ ਪੁੱਤ ਚੱਕ ਕੇ ਲਿਆਏ ਜੇ, ਕਿਵੇਂ ਚੱਕ ਕੇ ਲਿਆਏ ਜੇ, ਜੇ ਵੋ, ਹਨਾ। ਉਹਨਾਂ ਨੇ ਪੈਰਾਂ ਤੇ ਪਾਣੀ ਨਾ ਪੈਣ ਦਿੱਤਾ। ਉਹ ਕਹਿੰਦੇ ਵੀ ਆਪੇ ਤੁਰਦਾ ਫਿਰਦਾ ਆਇਆ ਸਾਡੇ ਕੋਲ, ਅਸੀਂ ਤਾਂ ਕੋਈ ਚੱਕ ਕੇ ਨਹੀਂ ਲਿਆਏ। ਉਸ ਤੋਂ ਬਾਅਦ ਜਿਹੜੇ ਸ਼ਾਹ ਸੀਗੇ, ਉਹ ਦੇਬੇ ਨੂੰ ਉਹਦੀ ਮਾਂ ਨਾਲ ਜਾਣ ਨਾ ਦੇਣ ਬਈ। ਚਲੋ ਜੀ, ਪਿੰਡ ਦੇ ਕੁਝ ਮੋਹਤਬਰ ਬੰਦੇ ਇਕੱਠੇ ਹੁੰਦੇ ਆ। ਮੋਹਤਬਰ ਬੰਦੇ ਸ਼ਾਹ ਨੂੰ ਇਹ ਗੱਲ ਕਹਿੰਦੇ ਆ ਵੀ ਜਦੋਂ ਯਾਰ ਉਹਨੇ ਆਪਦੀ ਮਾਂ ਨੂੰ ਪਛਾਣ ਲਿਆ, ਮਾਂ ਨੇ ਆਪਦਾ ਪੁੱਤ ਪਛਾਣ ਲਿਆ, ਹਨਾ, ਵੀ ਹੁਣ ਤਾਂ ਤੁਹਾਡਾ ਹੱਕ ਬਣਦਾ ਵੀ ਦੇਬੇ ਨੂੰ ਤੁਸੀਂ ਜਾਣ ਦਿਓ, ਤੁਸੀਂ ਨਹੀਂ ਰੱਖ ਸਕਦੇ। ਕਿਉਂਕਿ ਤੁਹਾਨੂੰ ਪਤਾ ਕਿ ਉਦੋਂ ਪਿੰਡਾਂ ਦੇ ਜ਼ਿਆਦਾਤਰ ਫੈਸਲੇ ਮੋਹਤਬਰ ਬੰਦੇ ਨਿਬੇੜਦੇ ਸੀ, ਲੋਕੀ ਥਾਣੇ ਠੂਣੇ ਕਿੱਥੇ ਜਾਂਦੇ ਸੀਗੇ। ਚਲੋ ਜੀ, ਜਦੋਂ ਪਿੰਡ ਦੇ ਮੋਹਤਬਰ ਬੰਦੇ ਸ਼ਾਹ ਤੇ ਸ਼ਾਹਣੀ ਨੂੰ ਇਹ ਗੱਲ ਕਹਿੰਦੇ ਵੀ ਦੇਬਾ ਆਪਦੀ ਮਾਂ ਨਾਲ ਜਾਵੇਗਾ, ਤੁਸੀਂ ਜਾਣ ਦਿਓ, ਤਾਂ ਕੀ ਹੁੰਦਾ ਕਿ ਜਦੋਂ ਦੇਬਾ ਆਪਦੀ ਮਾਂ ਦੇ ਨਾਲ ਤੁਰਨ ਲੱਗਦਾ ਸ਼ਾਹ ਦੇ ਘਰੋਂ, ਤਾਂ ਜਿਹੜੀ ਸ਼ਾਹਣੀ ਸੀ ਉਹਨੇ ਹਫ਼ਤਾ ਕੁ ਪਹਿਲਾਂ ਦੇਬੇ ਨੂੰ ਇੱਕ ਨਵਾਂ ਕੁੜਤਾ ਪਜਾਮਾ ਸਵਾ ਕੇ ਦਿੱਤਾ ਸੀ ਪਾਉਣ ਵਾਸਤੇ, ਤੇ ਦੇਬੇ ਨੇ ਉਹ ਨਵਾਂ ਕੁੜਤਾ ਪਜਾਮਾ ਪਾਇਆ ਹੁੰਦਾ। ਅਚਾਨਕ ਹੀ ਜਦੋਂ ਦੇਬਾ ਆਪਦੀ ਮਾਂ ਨਾਲ ਸ਼ਾਹ ਦੇ ਘਰੋਂ ਨਿਕਲਣ ਲੱਗਦਾ, ਜਿਹੜੀ ਸ਼ਾਹਣੀ ਹੁੰਦੀ ਉਹ ਪਿੱਛੋਂ ਆਵਾਜ਼ ਮਾਰਦੀ ਵੀ ਹੈਂ ਵੇ ਦੇਬਿਆ, ਤੈਨੂੰ ਆਹ ਨਵਾਂ ਕੁੜਤਾ ਪਜਾਮਾ ਸਵਾ ਕੇ ਦਿੱਤਾ ਸੀਗਾ, ਵੀ ਸਾਡਾ ਇਹ ਤਾਂ ਲਾਹ ਕੇ ਦੇ ਜਾ, ਵੀ ਜੇ ਤੂੰ ਨਹੀਂ ਰਹਿਣਾ ਤੇ। ਦੇਬੇ ਨੇ ਪਿੱਛੇ ਮੁੜ ਕੇ ਵੇਖਿਆ, ਦੇਬੇ ਦੇ ਅੱਖਾਂ 'ਚੋਂ ਪਾਣੀ ਭਰ ਆਇਆ ਵੀ ਪਹਿਲਾਂ ਤਾਂ ਮੈਂ 15-16 ਸਾਲ ਤੁਹਾਡੇ ਘਰੇ ਮਿੱਟੀ ਨਾਲ ਮਿੱਟੀ ਤੇ ਡੰਗਰਾਂ ਡੰਗਰ ਹੁੰਦਾ ਰਿਹਾ, ਤੇ ਅੱਜ ਆਹ ਕੁੜਤਾ ਹੀ ਮੇਰੇ ਕੋਲੋਂ ਲੁਹਾਉਣ ਲੱਗੇ ਜੇ। ਦੇਬਾ ਕੁਛ ਨਹੀਂ ਬੋਲਿਆ, ਪਰ ਦੇਬੇ ਦੀਆਂ ਅੱਖਾਂ 'ਚ ਅੱਥਰੂ ਆ ਗਏ। ਹੁਣ ਜਿਹੜੀ ਦੇਬੇ ਦੀ ਮਾਂ ਸੀ, ਉਹ ਕਹਿੰਦੀ, ਪੁੱਤ, ਜਿੱਥੇ ਇੰਨੇ ਸਾਲ ਗਾਲ ਤੇ ਹਨਾ ਜ਼ਿੰਦਗੀ ਦੇ, ਤੂੰ ਇਹ ਕੁੜਤਾ ਤੇ ਪਜਾਮਾ ਇਹਨਾਂ ਦਾ ਲਾਹ ਦੇ। ਚਲੋ ਜੀ, ਉੱਥੇ ਪਿੰਡ ਦੇ ਮੋਹਤਬਰ ਬੰਦੇ ਵੀ ਖੜ੍ਹੇ ਸੀ, ਉਹਨਾਂ ਦੇ ਸਾਹਮਣੇ ਜਿਹੜੀ ਸ਼ਾਹਣੀ ਸੀਗੀ, ਉਹਨੇ ਦੇਬੇ ਦਾ ਕੁੜਤਾ ਵੀ ਲੁਹਾ ਲਿਆ ਤੇ ਪਜਾਮਾ ਵੀ ਲੁਹਾ ਲਿਆ। ਦੇਬਾ ਵਿਚਾਰਾ ਨਿੱਕਰ ਦੇ ਵਿੱਚ ਹੋ ਗਿਆ। ਜਦੋਂ ਦੇਬਾ ਧੜ ਤੋਂ ਵੀ ਨੰਗਾ ਹੋ ਗਿਆ ਤੇ ਦੇਬੇ ਦੀ ਮਾਂ ਨੇ ਆਪਦੀ ਚੁੰਨੀ ਲਾਹ ਕੇ ਆਪਦੇ ਪੁੱਤ ਦੇਬੇ ਨੂੰ ਦਿੱਤੀ ਵੀ ਪੁੱਤਰਾ, ਤੂੰ ਆਹ ਚੁੰਨੀ ਆਪਦੇ ਤੇੜ ਬੰਨ੍ਹ ਲਾ। ਦੇਬਾ ਜਿਹੜਾ ਕਿ ਸ਼ਾਹਾਂ ਦੇ ਘਰੇ 15-16 ਸਾਲ ਇੰਨੀ ਮਿਹਨਤ ਕਰਦਾ ਰਿਹਾ, ਉਹ ਸ਼ਾਹਾਂ ਦੇ ਪਿੰਡ ਦੇ ਵਿੱਚੋਂ ਮੁੜ ਕੇ ਨੰਗੇ ਪਿੰਡੇ ਨਿਕਲਿਆ। ਪਰ ਦੇਬੇ ਦੀ ਮਾਂ ਨੂੰ ਫਿਰ ਵੀ ਬਹੁਤ ਚਾਅ ਸੀਗਾ ਵੀ ਕੋਈ ਗੱਲ ਨਹੀਂ, ਜੇ ਮੇਰਾ ਪੁੱਤ ਅੱਜ ਨੰਗੇ ਪਿੰਡੇ ਵੀ ਨਿਕਲਿਆ ਤੇ ਕੋਈ ਗੱਲ ਨਹੀਂ, ਮੇਰਾ ਪੁੱਤ ਤਾਂ ਮੈਨੂੰ ਮਿਲ ਗਿਆ ਨਾ, ਪੁੱਤ ਕਿਹੜਾ ਹੱਟੀਆਂ ਤੋਂ ਮਿਲਦੇ ਆ। ਜਿਵੇਂ ਹੀ ਦੇਬਾ ਸ਼ਾਹ ਦੇ ਘਰੋਂ ਬਾਹਰ ਨਿਕਲ ਗਿਆ, ਸ਼ਾਹ ਦੇ ਪਿੰਡ ਚੋਂ ਬਾਹਰ ਨਿਕਲ ਗਿਆ, ਉਸ ਤੋਂ ਬਾਅਦ ਜਿਹੜੇ ਸ਼ਾਹ ਦੇ ਸੀ ਉਹ ਮਾੜੇ ਦਿਨ ਸ਼ੁਰੂ ਹੋ ਗਏ। ਮਾੜੇ ਦਿਨ ਕਿਵੇਂ ਸ਼ੁਰੂ ਹੋ ਗਏ? ਸ਼ਾਹ ਦੀਆਂ ਦੋ ਕੁੜੀਆਂ ਵੱਡੀਆਂ ਸੀ, ਤਿੰਨ ਮੁੰਡੇ ਸੀਗੇ। ਓਨੇ ਟਾਈਮ ਨੂੰ ਉਹ ਵੀ ਮਾੜੇ ਮਾੜੇ ਗੱਭਰੂ ਹੋਣ ਲੱਗ ਗਏ। ਸ਼ਾਹ ਨੇ ਆਪਦੀਆਂ ਦੋ ਕੁੜੀਆਂ ਵਿਆਹੀਆਂ, ਇੱਕ ਕੁੜੀ ਦਾ ਤਲਾਕ ਹੋ ਗਿਆ, ਇੱਕ ਦਾ ਘਰ ਵਾਲਾ ਮਰ ਗਿਆ। ਚਲੋ ਜੀ, ਉਹ ਗਾਂਹ ਕਿਤੇ ਬਿਠਾ ਤੀ। ਉਸ ਤੋਂ ਬਾਅਦ ਸ਼ਾਹ ਦੇ ਮੁੰਡੇ ਦਾ ਵਿਆਹ ਹੁੰਦਾ, ਉਹਦੇ ਘਰੇ ਕੋਈ ਔਲਾਦ ਨਹੀਂ ਪੈਦਾ ਹੁੰਦੀ। ਫਿਰ ਸ਼ਾਹ ਦੇ ਦੂਜੇ ਮੁੰਡੇ ਦਾ ਵਿਆਹ ਹੁੰਦਾ, ਉਹਦੀ ਘਰ ਵਾਲੀ ਛੱਡ ਕੇ ਭੱਜ ਜਾਂਦੀ ਹੈ। ਹੌਲੀ ਹੌਲੀ ਸ਼ਾਹ ਦੀ ਜਿਹੜੀ ਜ਼ਮੀਨ ਸੀ ਉਹ ਵਿਕਣੀ ਸ਼ੁਰੂ ਹੋ ਗਈ। ਕਦੇ ਕਿੱਲਾ ਵਿਕ ਜਾਇਆ ਕਰੇ 6 ਮਹੀਨਿਆਂ ਬਾਅਦ, ਕਦੇ 8 ਮਹੀਨਿਆਂ ਬਾਅਦ 2 ਕਿੱਲੇ ਵਿਕ ਜਾਇਆ ਕਰਨ, ਕਦੇ ਸਾਲ ਬਾਅਦ 3 ਕਿੱਲੇ ਵਿਕ ਜਾਇਆ ਕਰਨ। ਚਲੋ ਜੀ, ਹੌਲੀ ਹੌਲੀ ਸ਼ਾਹ ਵੀ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਸ਼ਾਹਣੀ ਵੀ ਅਲਵਿਦਾ ਕਹਿ ਗਈ। ਹੁਣ ਸ਼ਾਹ ਦੇ ਤਿੰਨੇ ਮੁੰਡੇ ਸੀ, ਤਿੰਨੇ ਹੀ ਅਫੀਮ ਬਹੁਤ ਮੋਟੀ ਖਾਂਦੇ ਸੀ, ਤਿੰਨੇ ਪੋਸਤ ਬਹੁਤ ਮੋਟਾ ਖਾਂਦੇ ਸੀਗੇ। ਚਲੋ ਜੀ, ਸ਼ਾਹ ਦੇ ਵੱਡੇ ਮੁੰਡੇ ਦੀ ਮੌਤ ਹੋ ਗਈ, ਉਹਦੀ ਘਰ ਵਾਲੀ ਦੀ ਮੌਤ ਹੋ ਗਈ, ਇੱਕ ਦੀ ਘਰ ਵਾਲੀ ਛੱਡ ਕੇ ਜਾ ਚੁੱਕੀ ਸੀ, ਉਹ ਵੀ ਅਫੀਮ ਪੋਸਤ ਬਹੁਤ ਮੋਟਾ ਖਾਂਦਾ ਸੀ, ਉਹਦੀ ਮੌਤ ਹੋ ਗਈ।
ਤੇ ਜ਼ਮੀਨ ਹੌਲੀ ਹੌਲੀ ਸਾਰੀ ਵਿਕ ਗਈ। ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਇੱਕੋ ਮੁੰਡਾ ਸ਼ਾਹ ਦਾ ਜਿਉਂਦਾ, ਜਿਹੜਾ ਕਿ ਪਿੰਡ ਦੇ ਵਿੱਚੋਂ ਹੁਣ ਮੰਗ ਕੇ ਰੋਟੀ ਖਾਂਦਾ। ਇੱਥੋਂ ਤੱਕ ਕਿ ਜ਼ਮੀਨ ਦਾ ਇੱਕ ਮਰਲਾ ਵੀ ਨਹੀਂ ਬਚਿਆ, ਜਿਹੜਾ ਸ਼ਾਹ ਦਾ ਘਰ ਸੀ ਉਹ ਵੀ ਵਿਕ ਗਿਆ। ਜਿਹੜਾ ਸ਼ਾਹ ਦਾ ਹੁਣ ਮੁੰਡਾ ਇਸ ਟਾਈਮ ਤੇ ਜਿਉਂਦਾ ਉਸ ਪਿੰਡ ਦੇ ਵਿੱਚ, ਉਹ ਜਾਂ ਤਾਂ ਪਿੰਡ ਦੇ ਸਕੂਲ ਦੇ ਵਿੱਚ ਸੌਂ ਜਾਂਦਾ ਸਰਕਾਰੀ ਦੇ ਵਿੱਚ, ਜਾਂ ਪੰਚਾਇਤ ਘਰ ਦੇ ਵਿੱਚ ਰਾਤ ਨੂੰ ਸੌਂ ਜਾਂਦਾ। ਉਹਦੇ ਕੋਲੇ ਆਪ ਦੇ ਸੌਣ ਲਈ ਸਿਰ ਤੇ ਛੱਤ ਵੀ ਨਹੀਂ ਰਹਿ ਗਈ। ਕਿੱਥੇ ਉਹ 35-36 ਕਿੱਲਿਆਂ ਦੇ ਮਾਲਕ ਸੀ, ਕਿੱਥੇ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ। ਅੱਜ ਉਹਨਾਂ ਦਾ ਘਰ ਵੀ ਨਹੀਂ ਰਹਿ ਗਿਆ, ਨਾਮੋ ਨਿਸ਼ਾਨ ਮਿਟ ਗਿਆ। ਇੱਕੋ ਪੁੱਤ ਆ, ਉਹ ਵੀ ਨਸ਼ੇੜੀ ਆ, ਸਾਰੇ ਪਿੰਡ 'ਚ ਤੁਰਿਆ ਫਿਰਦਾ, ਜਿੱਥੋਂ ਨਸ਼ਾ ਮਿਲੇ ਨਸ਼ਾ ਖਾ ਲਿਆ, ਜਿੱਥੋਂ 20 ਰੁਪਏ ਮੰਗ ਲਏ, ਕਿਤੇ ਦਾਰੂ ਪੀ ਲਈ, ਕਿਤੇ ਕੀ ਕਰ ਲਿਆ, ਕਿਤੇ ਕੀ ਕਰ ਲਿਆ। ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਸ਼ਾਹ ਸੀਗਾ, ਕੰਮ ਤਾਂ ਉਹਨੇ ਗਲਤ ਕੀਤਾ ਜਾਂ ਸ਼ਾਹਣੀ ਨੇ ਕੰਮ ਗਲਤ ਕੀਤਾ, ਪਰ ਉਹਦਾ ਨਤੀਜਾ ਗਾਂਹ ਉਹਦੀਆਂ ਧੀਆਂ ਨੂੰ ਵੀ ਭੁਗਤਣਾ ਪਿਆ, ਗਾਂਹ ਉਹਦੇ ਪੁੱਤਰਾਂ ਨੂੰ ਵੀ ਭੁਗਤਣਾ ਪਿਆ। ਜਿਹੜਾ ਬਗਾਨਾ ਪੁੱਤ ਚੋਰੀ ਚੱਕ ਕੇ ਲਿਆਂਦਾ ਸੀ, ਜਿਹਨੂੰ 15-16 ਸਾਲ ਢੱਗਿਆਂ ਵਾਂਗੂ ਵਾਹਿਆ, ਤੇ ਉਸ ਤੋਂ ਬਾਅਦ ਜਦੋਂ ਉਹਦੀ ਮਾਂ ਉਹਨੂੰ ਲੈਣ ਆਈ ਤੇ ਉਹਨੂੰ ਨੰਗਾ ਕਰਕੇ ਪਿੰਡ ਚੋਂ ਕੱਢਿਆ, ਤੁਸੀਂ ਦੇਖੋ ਕਿ ਉਹਦੀ ਮਾਂ ਨੇ ਕਿੰਨੀਆਂ ਬਦਅਸੀਸਾਂ ਦਿੱਤੀਆਂ ਹੋਣਗੀਆਂ, ਉਹਦੇ ਦਿਲ ਚੋਂ ਕਿੰਨੀਆਂ ਦਰਸੀਸਾਂ ਨਿਕਲੀਆਂ ਹੋਣਗੀਆਂ। ਉਹ ਦੇਬੇ ਫੱਕਰ ਨੂੰ ਜਿਨ੍ਹਾਂ ਨੇ ਨਾ ਡੰਗਰਾਂ ਡੰਗਰ ਬਣਾ ਛੱਡਿਆ, ਉਹਦੇ ਦਿਲ ਚੋਂ ਕਿੱਡੀਆਂ ਹੂਕਾਂ ਨਿਕਲੀਆਂ ਹੋਣਗੀਆਂ, ਤੇ ਉਹੀ ਹੂਕਾਂ ਸ਼ਰਾਬ ਬਣ ਕੇ ਸ਼ਾਹ ਦੇ ਪਰਿਵਾਰ ਨੂੰ ਲੱਗ ਗਈਆਂ। ਇਸ ਕਰਕੇ ਭਰਾਵੋ, ਕਦੇ ਵੀ ਕਿਸੇ ਦਾ ਹੱਕ ਨਾ ਮਾਰੋ, ਕਦੇ ਕਿਸੇ ਨਾਲ ਧੱਕਾ ਨਾ ਕਰੋ, ਕਦੇ ਕਿਸੇ ਦਾ ਮਾੜਾ ਨਾ ਸੋਚੋ। ਨਰਕ ਸਵਰਗ ਸਭ ਇੱਥੇ ਹੀ ਆ, ਇੱਥੇ ਹੀ ਫਲ ਭੁਗਤਣੇ ਪੈਂਦੇ ਆ। ਮਾੜੇ ਕੀਤੇ ਕਰਮਾਂ ਦੇ ਜੇ ਫਲ ਤੁਹਾਨੂੰ ਨਾ ਭੁਗਤਣੇ ਪਏ, ਤੁਹਾਡੀ ਔਲਾਦ ਨੂੰ ਜ਼ਰੂਰ ਭੁਗਤਣੇ ਪੈਣਗੇ। ਜੇਕਰ ਤੁਸੀਂ ਇਹ ਚੈਨਲ ਤੇ ਪਹਿਲੀ ਵਾਰੀ ਇਹ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।